ਅੱਜ ਉਹਦੀ ਕੁੜੀ ਨੇ ਇਦਾਂ ਹੋ ਗਈ ਆ, ਨਹੀਂ ਤੇ ਸਾਰਾ ਕੰਮ ਲਈ ਫਿਰਦੀ ਹੁੰਦੀ ਸੀ। ਕੋਈ ਗੱਲ ਹੀ ਨਹੀਂ, ਰੋਟੀ ਪਾਣੀ ਵੀ ਕਰਨਾ, ਸਭ ਕੁਛ ਕਰਨਾ। ਨਿੱਕੀ ਹੁੰਦੀ ਕਰੀ ਜਾਣ ਡਈ ਹੁੰਦੀ ਸੀ। ਵਿੰਗੀਆਂ ਟਿੱਗੀਆਂ ਪਕਾ ਪਕੂ ਕੇ ਸਿੱਧੀਆਂ ਕਰ ਦਿੰਦੀ ਸੀ। ਜਦੋਂ ਦੀ ਨਾਲ ਦੀ ਇਦਾਂ ਹੋ ਗਈ, ਸਾਰਾ ਕੰਮ ਸਾਂਭ ਲਿਆ ਸੀ ਉਹਨੇ। ਆ ਹੁਣ ਸੱਟ ਲੱਗਣ ਕਰਕੇ ਇਦਾਂ ਹੋ ਗਈ ਆ। ਚਲੋ ਕੋਈ ਨਹੀਂ, ਪਕਾ ਲੈਂਦੇ, ਚਾਰ ਰੋਟੀਆਂ ਪਕਾਉਣੀਆਂ। ਰੋਟੀ ਦਾ ਤੇ 2 ਮਿੰਟਾਂ 'ਚ ਰੋਟੀ ਲਾਹ ਲਈਦੀ ਆ। ਕੀ ਕਰਨਾ ਫਿਰ, ਲਾਉਣੀਆਂ ਪੈਣੀਆਂ ਹੁਣ, ਖਾਣੀਆਂ ਜੋ ਹੋਈਆਂ। ਬਾਹਰ ਦਾ ਵੀ ਕਰਨਾ ਪੈਂਦਾ ਵਾ, ਆਹ ਵੀ ਕਰਨਾ ਪੈਂਦਾ।
ਡੈਡੀ, ਕੀ ਕਰਨ ਡੇ ਜੇ?
ਉਹ ਵੇਖ ਲਾ ਕੀ ਕਰਨ ਡਿਆ, ਰੋਟੀ ਪਕਾਉਣ ਡਿਆ। ਤੂੰ ਤਾਂ ਕੱਖ ਨਹੀਂ ਕਰਦਾ, ਮੈਂ ਹੁਣ ਕੀ ਕਰਾਂ ਦੱਸ।
ਡੈਡੀ, ਉਹਨਾਂ ਕੀ ਪਖੰਡ ਫੜਿਆ?
ਕਿੰਨਾ?
ਸੱਸ ਸਹੁਰਾ ਇਹ Manpreet ਦੇ।
ਹਾਂ।
ਚਾਚੀ ਵੱਲ।
ਫੇਰ?
ਇਹ ਤੁਹਾਡੇ ਵੱਲ ਤਾਂ ਆਏ ਨਹੀਂ ਹੋ ਗਏ ਨਹੀਂ ਕਦੋਂ, ਨਾ ਪਤਾ ਲੈ ਗਏ ਇਹਦਾ।
ਇੱਧਰ ਨਹੀਂ ਆਏ?
ਨਾ।
ਇੱਧਰ ਤਾਂ ਉਹਨਾਂ ਨੂੰ ਆਉਣਾ ਚਾਹੀਦਾ ਸੀ।
ਉਹ ਜਵਾਬ ਦਿੰਦੇ ਫਿਰਦੇ ਆ, ਚਾਚੀ ਦੱਸਣ ਦੀ ਉਹ ਨਹੀਂ ਸਹਿਮਤ ਹੈਗੇ।
ਯਾਰ, ਇਹ ਕੀ ਉਹਨਾਂ ਦਾ ਤਮਾਸ਼ਮੀਨੀ ਬਣਾਈ ਉਹਨਾਂ ਨੇ, ਕਦੀ ਚ ਹਾਂ, ਕਦੀ ਨਾ, ਕਦੀ ਚ ਐ, ਕਦੀ ਐ।
ਮੈਂ ਜਾਣਾ ਉੱਥੇ, ਉਹਨਾਂ ਦੀ ਵੀ ਲੱਤਾਂ ਭੰਨ ਕੇ ਉਹਨਾਂ ਤੁਰ ਕੇ ਉਹਨਾਂ ਉਹ ਵੀ ਮੰਜੇ ਤੇ ਪੈਣਗੇ, ਪਤਾ ਲੱਗੂ ਉਹਨਾਂ ਨੂੰ ਵੀ।
ਮੈਂ ਕਰਕੇ ਉਹਨਾਂ ਦਲਬੀਰੋ ਨਾਲ ਗੱਲ। ਕੀ ਇਹਨਾਂ ਨੇ ਪਖੰਡ ਭਾਲਿਆ ਵਾ ਇਹਨਾਂ?
ਨਹੀਂ, ਚਾਚੀ ਉਹਨਾਂ ਤੇ ਵਾਹਵਾ ਕੀਤੀ ਉਹਨਾਂ ਦੀ, ਭਜਾਇਆ ਉਹਨਾਂ ਨੂੰ।
ਹਾਂ। ਫੇਰ?
ਫਿਰ ਕਿਉਂ ਕਿ ਤੁਸੀਂ ਗੱਲ ਕਰ ਲਓ ਜਾਂ ਮੈਂ ਜਾਣਾ, ਤੁਸੀਂ ਮੈਨੂੰ ਜਾਣ ਨਹੀਂ ਦਿੰਦੇ।
ਮੈਂ ਨਾ ਨਾ ਹੀ ਪੰਗਾ ਪਵੇ, ਪਰ ਇਹਨਾਂ ਨੇ ਮੈਨੂੰ ਆਪਦਾ ਪੰਗਾ ਪਾ ਕੇ ਛੱਡਣਾ।
ਕਰੋ ਤੁਸੀਂ ਉਹਨਾਂ ਨਾਲ ਗੱਲ ਜਾਂ ਮੈਂ ਜਾਵਾਂ।
ਗੱਲ ਤਾਂ ਹੁਣ ਕਰਨੀ ਪੈਣੀ ਆ। ਉਹਨੂੰ ਕੀ ਆ ਕੇ ਕਿੱਧਰ ਵੀਰੋ ਨੂੰ ਕੀ ਕਿਹਾ ਗਿਆ ਵੀ ਨਹੀਂ?
ਨਹੀਂ ਨਹੀਂ ਕਹਿੰਦੇ ਨਾ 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 ਨਾ।
ਨਾ ਵਾ ਤੇ ਫਿਰ ਗੱਲ ਤਾਂ ਕਰਨੀ ਪਊਗੀ, ਇਦਾਂ ਥੋੜੀ ਗੱਲ ਬਣ ਜਾਣੀ।
ਆ ਭੂਆ ਕਹਿੰਦੀ, ਭੂਆ ਹੀ ਸਹਿਮਤ ਆ, ਭੂਆ ਤੇ ਮੁੰਡਾ ਹੀ।
ਭੂਆ ਕੀ ਕਹਿੰਦੀ ਹੈ?
ਭੂਆ ਆਈ, ਉਹ ਤਾਂ ਕਹਿੰਦੀ ਕੋਈ ਗੱਲ ਨਹੀਂ।
ਤੇ ਨਾ ਕੌਣ ਕਰਦਾ ਵਾ, ਉਹਦਾ ਮਾਂ ਪਿਓ?
ਆ ਸੱਸ ਹੀ ਜ਼ਿਆਦਾ ਕਰਦੀ ਹੈ।
ਤੇ ਸੱਸ ਉਦੋਂ ਤਾਂ ਕਹਿੰਦੀ ਹੈ ਗੱਲ ਹੀ ਕੋਈ ਨਹੀਂ।
ਉਹ ਤਾਂ ਪਿਓ ਵੀ ਕਹਿੰਦਾ ਜ਼ਬਾਨ ਕਰਤੀ ਹੈ।
ਉਦੋਂ ਤਾਂ ਕਹਿੰਦਾ ਸੀ ਮੇਰੀ ਅਸੀਂ ਸਾਡੀ ਜ਼ੁਬਾਨ ਹੀ ਆ।
ਬਸ ਬਸ।
ਅੱਜ ਕੀ ਹੋ ਗਿਆ ਉਹਨਾਂ ਦੀ ਜ਼ੁਬਾਨ ਨੂੰ?
ਜ਼ਬਾਨ ਟੁੱਕੀ ਗਈ ਹੋਣੀ ਉਹਨਾਂ ਦੀ।
ਇਹ ਯਾਰ ਇਹਨਾਂ ਨੇ ਬੜਾ ਦੁਖੀ ਕੀਤਾ ਵਾ ਇਹਨਾਂ ਨੇ, ਹੁਣ ਕੀ ਕਰਨਾ ਪਊ ਇਹਨਾਂ ਦਾ ਇਲਾਜ
ਜੇ ਕੁੜੀ ਨੂੰ ਪਤਾ ਲੱਗ ਜਾਏ, ਉਹ ਸਗੋਂ ਟੈਨਸ਼ਨ ਲੈਂਦੀ ਹੈ, ਇੱਕ ਉਹਦੇ ਸੱਟ ਲੱਗੀ ਹੈ।
ਨਹੀਂ ਨਹੀਂ, ਉਹਨੂੰ ਨਹੀਂ ਕੋਈ ਗੱਲ ਦੱਸਿਆ ਕਰ, ਤੇ ਉਹਨਾਂ ਨਾਲ ਗੱਲ ਹੁਣ ਕਰਨੀ ਪੈਣੀ, ਇਦਾਂ ਨਹੀਂ ਸੁਧਰ ਹੋਣਾ ਕੰਮ।
ਡੈਡੀ, ਗੱਲ ਗੁੱਲ ਕੀ ਕਰਨੀ ਹੁਣ, ਆਪਾਂ ਉੱਥੇ ਰਿਸ਼ਤਾ ਨਹੀਂ ਕਰਨਾ।
ਰਿਸ਼ਤਾ ਉਹਨਾਂ ਨਾਲ ਗੱਲ ਤਾਂ ਕਰ ਲਈਏ ਵੀ ਨਾ ਕੀ ਕਹਿੰਦੇ ਆ, ਉਹਨਾਂ ਦੇ ਮੱਥੇ ਤੇ ਲੱਗਣਾ ਪਊਗਾ।
ਬਥੇਰੀ ਵਾਰ ਮੱਥੇ ਲੱਗ ਗਏ ਆ।
ਨਹੀਂ, ਇੱਧਰ
ਹੁਣ ਸਾਡੀ ਕੁੜੀ ਲੱਤ ਤੋਰੀ ਹੈ, ਮੈਂ ਉਹਨਾਂ ਸਾਰੇ ਟੱਬਰ ਦੀ ਲੱਤ ਨੰਗੇ ਕਰ ਦਿੰਦੇ ਆ।
ਉਹ ਚੱਲ ਜਦੋਂ ਕੋਈ ਟਾਈਮ ਆਊਗਾ ਉਦੋਂ ਵੇਖਾਂਗੇ। ਤੂੰ ਪਹਿਲੋਂ ਨਾ ਇਹ ਰੌਲੀ ਪਾਇਆ ਕਰ, ਇੱਕ ਤਾਂ ਤੂੰ ਗਰਮ ਛੇਤੀ ਹੋ ਜਾਂਦਾ ਵਾ, ਇਹਦਾ ਕੀ ਫਾਇਦਾ ਹੈਂ? ਪਹਿਲੋਂ ਉਹਨਾਂ ਨਾਲ ਗੱਲ ਤਾਂ ਕਰੀਏ ਜਾ ਕੇ, ਉਹਨਾਂ ਦੇ ਮੱਥੇ ਲੱਗੀਏ, ਕਹਿੰਦੇ ਕੀ ਆ। ਅਜੇ ਤਾਂ ਆਪਾਂ ਇੱਧਰ ਉੱਧਰ ਦੀਆਂ ਗੱਲਾਂ ਸੁਣੀ ਜਾਂਦੇ ਹਾਂ, ਦਲਬੀਰ ਕੋ ਆ ਗਏ, ਇੱਧਰ ਆ ਗਏ, ਇੱਧਰ ਆ ਗਏ। ਹੈਂ, ਮੱਥੇ ਲੱਗਾਂਗੇ ਫੇਰ ਪਤਾ ਲੱਗੂਗਾ। ਹੁਣ ਭੂਆ ਵੀ ਰਾਜੀ ਆ, ਮੁੰਡਾ ਵੀ ਰਾਜੀ ਆ, ਤੇ ਹੁਣ ਉਹਨਾਂ ਦੇ ਮਾਂ ਪਿਓ ਨੂੰ ਕੀ ਤਕਲੀਫ ਆ?
ਕਿਹਨੂੰ ਫੋਨ ਲਾਵਾਂ, ਮਾਸੀ ਨੂੰ ਲਾਵਾਂ ਕਿ ਸਾਹਿਬ ਨੂੰ ਲਾਵਾਂ? ਕੀ ਪੰਗਾ ਪਾ ਕੇ ਆਏ ਹੋਣਗੇ ਉੱਥੇ? ਹੌਸਲਾ ਨਹੀਂ ਪੈਣ ਡਿਆ ਮੇਰਾ ਤੇ ਮੈਂ ਸਾਹਿਬ ਨੂੰ ਲਾਉਣਾ ਵਾਂ। ਕੁਛ ਨਹੀਂ ਹੁੰਦਾ, ਗੱਲ ਕਰਕੇ ਆਏ ਆ। ਬੈਲ ਤੇ ਗਈ ਆ।
ਕਿਹਦਾ ਫੋਨ ਆਉਂਦਾ?
Manjodh ਦਾ।
ਕਿਸੇ ਦਾ ਫੋਨ ਚੁੱਕਣ ਦੀ ਲੋੜ ਨਹੀਂ ਹੈ।
ਗੱਲ ਕਰ ਲੈਣੀ ਸੀ।
ਨਹੀਂ ਨਹੀਂ, ਰਹਿਣ ਦੇ। ਹੁਣ ਕੋਈ ਗੱਲ ਨਹੀਂ ਕਰਨੀ।
ਕੀ ਗੱਲ ਹੋਈ? ਕਿਉਂ?
ਉਹਦੇ ਮੰਮੀ ਡੈਡੀ ਆਏ ਸੀ, ਤੂੰ ਕਹਿੰਦੇ ਨਹੀਂ ਲੱਗੇ ਆ, ਉਹ ਸੱਚੀ ਆਏ ਸੀ।
ਤੇ ਤੂੰ ਕਿਹੜਾ ਮੰਨਦਾ ਵਾਂ ਵੀ ਆਏ ਸੀਗੇ?
ਆ ਤੇ ਚਾਚੀ ਕਹਿੰਦੀ ਉਹ ਨਾ ਕਰਦੇ ਆ।
ਕਿਹੜੀ ਗੱਲੋਂ?
ਵੀ ਇਹ ਸੱਟ ਲੱਗ ਗਈ ਹੈ ਲੱਤ ਤੇ, ਵੀ ਲਗਾ ਮਾਰਨਾ ਇਹਨੇ।
ਤੇ ਭੂਆ ਦੇ ਕਹਿਣ ਡੇ ਸੀਗੇ ਵੀ ਤਿਆਰੀਆਂ ਕਰੋ।
ਭੂਆ ਦੇ ਮੁੰਡਾ ਹੀ ਕਹਿੰਦੇ ਆ, ਉਹਦੇ ਮਾਂ ਪਿਓ ਨਹੀਂ ਸਹਿਮਤ, ਉਹ ਨਹੀਂ ਮੰਨਦੇ।
ਹੱਦ ਹੋ ਗਈ ਆ।
ਤੇ ਉਹਦੀ ਮਾਂ ਮਗਰ ਹੀ ਉਹਦਾ ਪਿਓ ਲੱਗਾ ਆ।
ਕੋਈ ਸਮਝ ਹੀ ਨੀ ਲੱਗਣ ਦੀ ਇਹਨਾਂ ਦੀ ਫਿਰ।
ਮੈਂ ਕਰਾਂ ਫੋਨ ਇਹਦੀ, ਮੈਂ ਝੱਟ ਕਰਾਂ।
ਨਹੀਂ, ਤੂੰ ਫੋਨ ਕਰਕੇ ਝਾੜ ਨਾ ਕਰ, ਡੈਡੀ ਨੇ ਤੇਰੀ ਵੇਖੀ ਫਿਰ ਝਾੜ ਕਰਨੀ ਚੰਗੀ। ਨਾਲੇ ਵਿਆਹ ਤੋਂ ਪਹਿਲਾਂ ਐਵੇਂ ਗੱਲਾਂ ਕੱਢੀਆਂ ਮੂੰਹ ਚ ਬਾਅਦ ਚ ਪੈਂਦੀਆਂ ਨਹੀਂ ਹੁੰਦੀਆਂ।
ਜਿਹੜੀਆਂ ਉਹ ਕਰਨ ਦੇ ਆ ਉਹ ਪੈ ਜਾਣੀਆਂ।
ਉਹ ਤੇ ਨਹੀਂ ਪੈਣੀਆਂ। ਉਹੀ ਗੱਲ ਵੀ ਜਦੋਂ ਮਨਜੋਤ ਮੰਨਣ ਡੇ ਆ ਤੇ ਨਾਲ ਭੂਆ ਮੰਨਣ ਡਈ ਆ ਤੇ ਫਿਰ ਮੰਮੀ ਡੈਡੀ ਐਵੇਂ।
ਤੇ ਮਾਂ ਪਿਓ ਨੇ ਤਾਂ ਸਹਿਮਤ ਹੋਣਾ ਆ, ਫਿਰ ਹੀ ਹੋਊ ਗੱਲ ਕੋਈ। ਫਿਰ ਵਿਆਹ ਤਾਂ ਕਿੱਦਾਂ ਹੋ ਜਾਊਗਾ?
ਹਮ, ਮੇਰੇ ਤਾਂ ਕਰਮਾਂ ਚ ਸਤਾ ਹੀ ਰਿਹਾ ਵਾ।
ਉਹਨਾਂ ਦੀ ਸਤਾ ਹੋ ਜਾਊਗਾ, ਉਹਨਾਂ ਦੀ ਲੱਤਾਂ ਵੇਖ ਕਿੱਦਾਂ ਮੈਂ ਤੁਰਦਾ।
ਆਹੋ, ਹੁਣ ਤੇ ਲੱਤਾਂ ਤੋੜ ਦੇ, ਲੱਤ ਕਿਤੇ ਸੌਖੀ ਆ? ਸਾਰੀ ਸਾਰੀ ਰਾਤ ਨੀਂਦ ਨਹੀਂ ਆਉਂਦੀ ਇੰਨੀ ਪੀੜ ਹੁੰਦੀ ਹੈ।
ਫਿਰ ਉਹਨਾਂ ਨੂੰ ਪਤਾ ਲੱਗੂਗਾ ਨਾ।
ਉਹ ਪਤਾ ਨਹੀਂ ਲੱਗਦਾ ਹੁੰਦਾ ਸਭ।
ਸੱਸ ਤੇਰੀਆਂ ਤੇ ਦੋਵੇਂ ਤੁਰ ਲੈਣੀਆਂ।
ਆਹੋ, ਪਾਰੀ ਤੂੰ ਉਹਨੂੰ ਮੰਜੀ ਤੇ, ਮੈਂ ਸੇਵਾ ਕਰਿਆ ਕਰੂੰ ਉਹਦੀ ਫਿਰ।
ਸੇਵਾ ਕਰਨੀ ਇੱਥੇ ਆਪਾਂ ਉਹਦਾ ਰਿਸ਼ਤਾ ਹੀ ਨਹੀਂ ਕਰਨਾ।
ਚੱਲ ਤੂੰ ਬਹੁਤਾ ਭੁੜਕ ਨਾ, ਤੂੰ ਬਹਿ ਜਾ ਇੱਥੇ ਰਮਾਨ ਦੇ ਨਾਲ। ਡੈਡੀ ਜੋ ਫੈਸਲਾ ਲੈਣਗੇ ਨਾ, ਉਹੀ ਸਿਰ ਮੱਥੇ ਹੋਊਗਾ।
ਡੈਡੀ ਵੀ ਕੋਈ ਗੱਲ ਨਹੀਂ ਕਰਦਾ, ਹੁਣ ਚਾਚੀ ਵੱਲ ਚਲ ਗਿਆ।
ਲੈ ਦੱਸ, ਚਾਚੀ ਵਿਚਾਰੀ ਦੀ ਜਾ ਕੇ ਬੇਇੱਜ਼ਤੀ ਕਰਨ ਦੇ, ਉਹ ਵਿਚਾਰੀ ਅੱਗੇ ਦੱਸਣ ਡਈ ਸੀਗੀ ਤੇ ਮੈਂ ਤਾਂ ਪਛਤਾਉਣ ਡਈ ਆ। ਚੱਲ ਤੂੰ ਬਹਿ ਮੇਰਾ ਵੀਰ।
ਚਾਚੀ ਨੇ ਤੇ ਵਾਹਵਾ ਖਾਤਰ ਕੀਤੀ ਉਹਦੀ।
ਲੱਗਦਾ ਪੰਗਾ ਪਿਆ ਵਾ ਕੋਈ ਉੱਥੇ। ਮਾਸੀ ਨੂੰ ਲਾਉਣਾ ਵਾ। ਚੁੱਕ ਲਾ ਮਾਸੀ।
ਮੰਮੀ ਕਿੱਥੇ ਤੇਰੀ?
ਇੱਥੇ ਹੋਣੇ ਤਾਂ ਜੀ, ਮੈਂ ਤਾਂ ਕੋਠੀ ਵੱਲ ਸਫਾਈ ਕਰਦੀ ਆਈ, ਇੱਥੇ ਹੋਣੇ, ਅੰਦਰੇ ਹੋਣੇ ਕਿਤੇ ਜਾਂ ਰਸੋਈ 'ਚ ਹੋਣੇ।
ਕਿੱਥੇ? ਆਵਾਜ਼ ਮਾਰ ਹੁਣ।
ਮੰਮੀ।
ਮੈਂ ਭਾਜੀ ਫੇਰ ਆ ਗਿਆ ਵਾ। ਕਿਸੇ ਨੂੰ ਤੇ ਮੁੰਦਰੀ ਪੈਂਦੀ, ਕਿਸੇ ਨੂੰ ਛਾਪ ਪੈਂਦੀ ਆ ਹੈਂ, ਤੇ ਮੈਨੂੰ ਤੇ ਹਰ ਪਾਸਿਓਂ ਗਾਲਾਂ ਹੀ ਪੈਂਦੀਆਂ, ਉਧਰੋਂ ਵੀ ਗਾਲਾਂ ਤੇ ਇੱਧਰੋਂ ਵੀ ਗਾਲਾਂ। ਤੁਰਿਆ ਆਉਂਦਾ ਹੀ ਹੁਣ।
ਮੰਮੀ।
ਹਾਂ।
ਪਤਾ ਆਇਆ ਹੀ।
ਉਹ ਦਿਖਣ ਡਿਆ ਮੈਨੂੰ।
ਪਤਾ ਨਹੀਂ ਮੈਨੂੰ ਗੁੱਸੇ ਚ ਆਂਦਾ, ਮੰਮੀ ਤੇਰੀ ਕਿੱਥੇ ਹੈ? ਮੈਂ ਕਿਹਾ ਇੱਥੇ ਹੀ ਹੈ।
ਹਾਂ, ਤੇ ਉਹ ਪੁੱਛਣ ਨਹੀਂ ਆਇਆ ਹੋਣਾ ਤੇ ਵੀ ਵਿਆਹ ਬਾਰੇ ਹੈਂ।
ਪਤਾ ਨਹੀਂ ਮੈਨੂੰ ਕਿੱਧਰ ਆਏ ਕਿੱਧਰ ਨਹੀਂ। ਤੇ ਹੁਣ ਹੁਣ ਕੀ ਕਹੋਗੇ?
ਆ ਦੱਸ, ਮੈਂ ਹੁਣ ਕੀ ਦੱਸ, ਮੈਂ ਹੁਣ ਉਹਨਾਂ ਨੂੰ ਕੀ ਕਵਾਂ? ਉਧਰ ਵੀ ਮੈਂ ਗਾਲਾਂ ਤੇ ਉਧਰ ਵੀ ਗਾਲਾਂ ਪੈਂਦੀਆਂ ਦੋਵਾਂ ਪਾਸੇ।
ਚਲੋ ਉਹਨੇ ਕਹਿਣਾ ਆਵਾਜ਼ ਮਾਰਨ ਗਈ, ਆਈ ਨਹੀਂ, ਆ ਜਾ।
ਆ ਜਾ ਆ ਜਾ, ਨਿਕਲਿਆ ਹੁਣ। ਕਿੱਥੇ ਵੜੀ ਆ ਤੂੰ?
ਆ ਗਈ ਭਾਜੀ।
ਮੈਂ ਇੱਥੇ ਉਦੋਂ ਦਾ ਖਲੋਤਾ ਵਾਂ।
ਆ ਮੈਂ ਇੱਥੇ ਹੀ ਆ, ਦੱਸੋ।
ਦੱਸਣਾ ਕੀ, ਉਹ ਆਏ ਸੀ ਕਹਿੰਦੇ।
ਆਏ ਸੀ, ਉਹ ਭੂਆ ਆਈ ਸੀ, ਨਾਲ ਮਨਜੋਤ ਆਇਆ ਸੀ, ਦੋਵੇਂ ਜਣੇ ਆਏ ਸੀ।
ਹਾਂ।
ਤੇ ਮਾਂ ਪਿਓ ਤੇ ਉਹਦੇ ਮੰਨੇ ਨੀ ਗੇ ਹੈਗੇ ਤੇ ਉਹ ਸਹਿਮਤ ਆ। ਉਹ ਤੇ ਆਂਦੇ ਦੇ ਆ ਭੂਆ ਵੀ ਆਪਣਾ ਮਨਜੋਤ ਵੀ।
ਕੌਣ ਸਹਿਮਤ ਆ? ਇਹ ਕੀ ਪਖੰਡ, ਅੱਧਾ ਟੱਬਰ ਸਹਿਮਤ ਆ, ਅੱਧਾ ਟੱਬਰ ਸਹਿਮਤ ਨਹੀਂ, ਇਹ ਕਿਹੋ ਜਿਹਾ ਡਰਾਮਾ?
ਉਹ ਤੇ ਆਂਦੇ ਵੀ ਦੇਣ ਮਿਥੋ।
ਦੇਣ ਉਹਦਾ ਮਾਂ ਪਿਓ ਦਾ, ਤੂੰ ਨਹੀਂ ਸਹਿਮਤ ਨਹੀਂ ਤੇ ਡਰ ਕੇ ਤੂੰ ਇੱਥੇ ਇੱਕਦਮ ਏਤੀ ਹੀ।
ਤੇ ਜਦੋਂ ਭੂਆ ਸਹਿਮਤ ਆ, ਆਪਣਾ ਮਨਜੋਤ ਸਹਿਮਤ ਆ, ਮੁੰਡਾ ਸਾਡੇ ਨਾਲ ਸਹਿਮਤ ਆ, ਫਿਰ ਕਾਹਦੀ ਗੱਲ ਭਾਜੀ? ਇਹਨਾਂ ਗੁੱਸੇ ਵਿੱਚ ਨਾ ਆਓ। ਅਸੀਂ ਮਾਂ ਪਿਓ ਨੂੰ ਕੀ ਕਰਨਾ ਵਾ?
ਗੁੱਸੇ ਕਿ ਮੁੜ ਕੇ ਫੇਰ ਕੱਲ ਨੂੰ ਫੇਰ ਮਾਂ ਪਿਓ ਕੋਲ ਰੌਲੀ ਪਾਉਣਗੇ।
ਜਦੋਂ ਕੋਈ ਗੱਲ ਹੀ ਨਹੀਂ, ਜਦੋਂ ਉਹ ਸਹਿਮਤ ਫਿਰ ਕਾਹਦੀ ਗੱਲ ਆ? ਜਦੋਂ ਮੀਆਂ ਬੀਬੀ ਰਾਜੀ ਤੇ ਕੀ ਕਰੂਗਾ ਕਾਜੀ?
ਮੀਆਂ ਬੀਬੀ ਤੇ ਨਹੀਂ ਨਾ, ਮੁੜ ਕੇ ਫੇਰ ਘਰ ਦੇ ਵਿੱਚ ਉਸੇ 'ਚ ਹੀ ਰਹਿਣਾ ਹੁੰਦਾ।
ਮੈਂ ਤਾਂ ਅੱਗੇ ਤਾਇਆ ਜੀ ਲੜਨ ਡਈ ਹਾਂ ਇਹਨਾਂ ਨਾਲ ਵੀ ਜੇ ਮੁੰਡਿਆ ਚੰਗੇ ਮਾਂ ਪਿਓ ਹੀ ਹੁਣ ਏਦਾਂ ਡੇ ਕਰਨ।
ਆਪ
ਤੇ ਜਾਂ ਉਹਨਾਂ ਨੂੰ ਸਮਝਾ ਲਾ, ਜਾਂ ਮੈਂ ਫਿਰ ਜਾ ਕੇ ਤੇ ਉਹਨਾਂ ਦਾ ਫਿਰ ਇਲਾਜ ਉਹ ਕਰਨਾ ਜਿਹੜਾ ਯਾਦ ਕਰੇ। ਫਿਰ ਤੈਨੂੰ ਪਤਾ ਹੀ ਹੈ ਜਿੱਦਾਂ ਮੈਂ ਕਰਦਾ ਹੁੰਦਾ।
ਨਹੀਂ, ਕੋਈ ਗੱਲ ਨਹੀਂ, ਉਹਨਾਂ ਸਮਝ ਜਾਣਾ ਆਪੇ ਹੀ, ਜਦੋਂ ਰਹਿਣ ਟੈਪੇ ਘਰ ਆਪੇ ਉਹਨਾਂ ਸਮਝ ਜਾਣਾ ਵਾ। ਜਦੋਂ ਉੱਥੇ ਹੀ ਰਹਿਣਾ ਉਹਨਾਂ ਨੇ।
ਰਹਿਣ ਨਹੀਂ ਡਿਆ ਪਏ, ਮੁੜ ਕੇ ਵਿਆਹ ਤੋਂ ਬਾਅਦ ਫੇਰ ਲਾਲਾ ਲਾਲਾ ਹੋਊਗੀ।
ਜਦੋਂ ਮੁੰਡਾ ਸਹਿਮਤ ਭਾਜੀ, ਕੋਈ ਗੱਲ ਹੀ ਨਹੀਂ, ਤੁਸੀਂ ਫਿਕਰ ਹੀ ਨਾ ਕਰੋ।
ਉਹ ਮੁੰਡੇ ਨੇ ਮੁੜ ਕੇ ਫਿਰ ਮਾਂ ਪਿਓ ਦੀ ਮੰਨਣੀ, ਤੇਰੀ ਮੰਨਣੀ ਆ? ਹੁਣ ਤੇ ਤੇਰੀ ਭੈਣ ਨਹੀਂ ਮੰਨਣ ਡਈ ਤੇਰੀ।
ਕਿਉਂ ਮੰਨਣੀ?
ਉਦੋਂ ਤੇਰੀ ਭੈਣ ਜਾ ਜਾ ਕੇ
ਭੈਣ ਦੀ ਕਿਹੜੀ ਗੱਲ ਆ? ਭੈਣ ਦੀ ਬਥੇਰੀ ਬੇਇੱਜ਼ਤੀ ਕੀਤੀ ਇੱਥੇ ਆਈ ਸੀ, ਥੋੜੀ ਕੀਤੀ ਸੀਗੀ, ਜੋਤੀ ਨੇ ਬਥੇਰੀ ਕੀਤੀ ਉਹਦੀ।
ਗੱਲਾਂ ਕਰਦੀ ਆ। ਨਾ ਤੇਰੀ ਭੈਣ ਮੰਗਦੀ ਮੰਨਦੀ, ਨਾ ਤੇਰਾ ਭਣੋਈਆ ਮੰਨਦਾ। ਉਦੋਂ ਤੂੰ ਆਨੀ ਆ ਜੋ ਕੋ ਮੈਂ ਕਹੂੰਗੀ ਉਹ ਕਹੂਗਾ। ਅੱਜ ਤੇਰੀ ਭੈਣ ਭਣੋਈਆ ਮੰਨਦੇ ਨਹੀਂ, ਭੂਆ ਮੰਨਦੀ ਆ, ਮੁੰਡਾ ਮੰਨਦਾ ਵਾ।
ਤੇ ਮੈਂ ਤਾਂ ਆਖਿਆ ਚੱਲ ਦੋਵੇਂ ਮੈਂ ਮੈਂ ਤਾਂ ਦੋ ਸਿਰ ਜੋੜੇ ਸੀ, ਚੱਲ ਪੁੰਨ ਹੁੰਦਾ ਵਾ।
ਇਹੋ ਜਿਹਾ ਇਹ ਕੀ ਡਰਾਮਾ ਹੁੰਦਾ ਵਾ? ਹੁੰਦਾ ਵਾ। ਜਾਂ ਉਹਨਾਂ ਨੂੰ ਸਮਝਾ ਲਾ, ਜਾਂ ਫਿਰ ਮੈਂ ਜਾ ਕੇ ਸਮਝਾ ਦੇਣਾ ਸੀ, ਮੈਂ ਘਰ ਰੋਜ਼ ਨਹੀਂ ਇਹ ਗੱਲਾਂ ਸੁਣਨੀਆਂ। ਤੁਸੀਂ ਤੇ ਤਮਾਸ਼ਬੀਨੀ ਬਣਾਈ ਆ, ਜਿੱਦਾਂ ਕੋਈ ਮੱਝ ਖਰੀਦਣੀ ਹੁੰਦੀ ਆ ਇਹਨਾਂ ਦੀ ਤਾਂ ਆਹ ਆਹ ਕਰ ਲਓ, ਤਾਂ ਅੱਜ ਆਹ ਕਰ ਲਓ, ਤਾਂ ਆਹ ਅੱਜ ਘਰ ਕਰ ਲਓ।
ਤੇ ਤੁਸੀਂ ਇੰਨੇ ਗਰਮ ਨਾ ਹੋਵੋ, ਸਮਝ ਜਾਣਗੇ ਉਹ।
ਗਰਮ ਨਹੀਂ, ਉਹਨੂੰ ਦੱਸਦੀ ਚੰਗੀ ਤਰ੍ਹਾਂ।
ਆਹ ਕੋਈ ਨੀ, ਦੱਸ ਦਾਂਗੇ।
ਮੰਮੀ, ਤਾਇਆ ਤਾਂ ਗੁੱਸੇ 'ਚ ਬੜਾ ਹੈ।
ਹਾਂ, ਬਹੁਤ ਗਰਮ ਹੈ, ਦੱਸ ਮੈਂ ਹੁਣ ਕੀ ਕਰਾਂ ਹੈਂ? ਵਿਚੋਲਿਆਂ ਲੱਗੇ ਜੁੱਤੀਆਂ ਪੈਂਦੀਆਂ ਹੁੰਦੀਆਂ।
ਤਿਆਰੀ ਹੈ ਨਾ ਪੂਰੀ? ਨਹੀਂ, ਚਲੋ ਤੁਹਾਡੇ ਵੱਲੋਂ ਤਾਂ ਤਿਆਰੀ ਆ, ਤੁਹਾਡੇ ਥੋੜੇ ਘਰ ਦੇ ਮੰਮੀ ਤੁਹਾਡੀ ਥੋੜੀ ਨਾ ਮੰਨਣ ਦੇ।
ਨਹੀਂ, ਉਹ ਨਾ ਤੁਸੀਂ ਟੈਨਸ਼ਨ ਲਓ, ਤੁਸੀਂ ਆਪਣੇ ਵੱਲੋਂ ਤਿਆਰੀ ਰੱਖੋ, ਅਸੀਂ ਤਾਂ ਚੱਲ ਰਲ ਮਿਲ ਕੇ ਮਨਾ ਹੀ ਲੈਣਾ ਵਾ।
ਆਹੋ, ਤੁਸੀਂ ਟੈਨਸ਼ਨ ਨਾ ਲਵੋ, ਆਪਾਂ ਚੁੰਝ ਚੜਾਵੇ ਕਰ ਲੈਣਾ ਵਾ। ਆਹੋ, ਉਹਦੇ ਕੋਲ ਕਿਹੜਾ ਵਿਚਾਰੀ ਕੋਲ ਬੈਠੇ ਜਾਣਾ ਇੰਨਾ ਚਿਰ। ਹਾਂਜੀ ਹਾਂਜੀ, ਫਿਰ ਉਹਦੇ ਪੀੜ ਪਾੜ ਹੋਊਗੀ। ਤਾਂ ਹੀ ਤਾਂ ਭਾਬੀ ਜੀ ਮੈਂ ਕਹਿਣ ਡਿਆ ਵਾਂ ਤੇ ਤੁਸੀਂ ਉਹਨਾਂ ਨੂੰ ਮਨਾਓ ਤੇ ਬਸ ਫੇਰੇ ਦਿਓ ਤੇ ਆਪਾਂ ਚਾਰ ਪੰਜ ਜੀ ਆਵਾਂਗੇ ਤੇ ਲੈ ਜਾਵਾਂਗੇ। ਹਾਂਜੀ ਹਾਂਜੀ।
ਤੇ ਬਾਕੀ ਹੁਣ ਇੱਕ ਗੱਲ ਹੈਗੀ ਜੀ, ਮੰਮੀ ਡੈਡੀ ਪਿੱਛੇ ਲਾ ਕੇ ਪਾਸਾ ਨਾ ਵੱਟ ਲਿਓ।
ਤੁਸੀਂ ਭਾਬੀ ਜੀ, ਮੈਂ ਤੁਹਾਨੂੰ ਪੂਰੀ ਗਰੰਟੀ ਦਿੰਦਾ ਵਾਂ, ਕੋਈ ਚੱਕਰ ਨਹੀਂ ਇਹ ਤੇ। ਜਿੱਥੇ ਮੈਂ ਰਹੂੰਗਾ ਉੱਥੇ ਉਹ ਰਹੂਗੀ, ਫੁੱਲਾਂ ਵਾਂਗੂ ਰੱਖੂੰਗਾ।
ਹਾਂਜੀ, ਤੇ ਹੋਰ ਸਭ ਠੀਕ ਠਾਕ ਜੀ ਨਾ? ਨਹੀਂ ਚਲੋ ਤੁਸੀਂ ਵਧੀਆ ਕੀਤਾ ਭਾਜੀ ਕਿ ਸਾਹਿਬ ਨੂੰ ਨਹੀਂ ਫੋਨ ਕੀਤਾ, ਤੁਹਾਨੂੰ ਪਤਾ ਬੰਦੇ ਦਾ ਮੂਡ ਹੁੰਦਾ ਵਾ ਨਾ, ਤੇ ਇਹ ਕਰਕੇ ਤੁਸੀਂ ਵਧੀਆ ਕੀਤਾ, ਚਲੋ ਇੱਧਰ ਆਪਣੇ ਘਰ ਹੀ ਫੋਨ ਕਰ ਲਿਆ ਜੇ ਤੇ। ਹਾਂ ਚਲੋ ਕੋਈ ਗੱਲ ਨੀ, ਮੈਂ ਨਾ ਸਾਰੀ ਸਲਾਹ ਬਾਤ ਕਰਕੇ ਫਿਰ ਤੁਹਾਨੂੰ ਫੋਨ ਲਾਵਾਂਗੀ। ਹਾਂ ਚਲੋ ਠੀਕ ਜੇ ਭਾਜੀ, ਚੰਗਾ, ਸਤਿ ਸ਼੍ਰੀ ਅਕਾਲ।
ਜੋਤੀ, ਕਿਹਦਾ ਫੋਨ ਆਉਣ ਡਿਆ?
ਫੋਨ ਕਿਹਦਾ ਆਉਣਾ ਜੋਤੀ ਦੀ? ਮਨਜੋਤ ਭਾਜੀ ਦਾ ਫੋਨ ਆਉਣ ਡਿਆ ਸੀਗਾ।
ਮੈਨੂੰ ਅੱਗੇ ਲੱਗਣ ਡਿਆ ਵੀ ਮਨਪ੍ਰੀਤ ਦੇ ਸਹੁਰਿਆਂ ਦਾ ਫੋਨ ਆ।
ਆਹੋ, ਤੇ ਇਹੋ ਕਹਿਣ ਡੇ ਸੀ ਕਿ ਤੂੰ ਤਿਆਰੀ ਤੁਰੀ ਕਰੋ ਤੇ ਮੇਰੇ ਵੱਲ ਪੂਰੀ ਹਾਂ ਵਾ, ਮੈਂ ਨੀ ਆਪਣੇ ਮੰਮੀ ਡੈਡੀ ਪਿੱਛੇ ਲੱਗਦਾ।
ਠੀਕ
ਤਾਇਆ ਤੇ ਗੁੱਸੇ 'ਚ ਹੀ ਬੜਾ ਸੀ ਤੇ।
ਮੈਂ ਆਵਾਜ਼ਾਂ ਸੁਣਦੀ ਸੀ ਤੇ ਮੈਂ ਫੋਨ ਤੇ ਗੱਲ ਕਰਨ ਡਈ ਆ, ਹੁਣ ਫੋਨ ਕੱਟ ਕੇ ਵੀ ਨਹੀਂ ਜਾ ਸਕਦੀ।
ਉਹ ਆਹ
ਉਹ ਤਾਂ ਆਉਂਦੇ ਆ ਮੰਮੀ ਦੇ ਦੁਆਲੇ।
ਤੇ ਕੀ ਕਹਿਣ ਡਈ ਸੀ ਮੰਮੀ ਤਾਇਆ ਜੀ?
ਉਹ ਦੁਆਲੇ ਮੇਰੇ ਹੋ ਕਹਿੰਦਾ, ਨਿਕਲ ਹਾਂ ਬਾਹਰ, ਤੂੰ ਅੰਦਰ ਵੜ ਗਈ ਆ। ਤੇ ਮੈਂ ਫਿਰ ਬਾਹਰ ਨਿਕਲੀ, ਇਹੋ ਹੀ ਆਂਦੇ ਭੈਣ ਆਪਣੀ ਨੂੰ ਪੁੱਛ, ਤੇ ਉਹ ਤੇ ਬਹੁਤ ਮੈਨੂੰ ਗੱਲਾਂ ਕਰਕੇ ਗਿਆ ਈ ਉਹ।
ਕਿਉਂ? ਤੇ ਕਹਿਣਾ ਤਾਇਆ ਜੀ ਕੋਈ ਗੱਲ ਨਹੀਂ, ਵਾਧਾ ਘਾਟਾ ਹੋ ਹੀ ਜਾਂਦਾ ਵਾ, ਹੁਣ ਮੈਂ ਵਿੱਚ ਪਾ ਕੇ ਰਿਸ਼ਤਾ ਕਰਵਾਉਣ ਡਈ ਆ ਤੇ ਮੈਂ ਸਿਰੇ ਚਾੜੂੰਗੀ ਨਾ ਅਕਸਰ।
ਆ ਮੈਂ ਆਖਿਆ ਵੀ ਜਦੋਂ ਵੀ ਉਹਦੀ ਭੂਆ ਤੇ ਮਨਜੋਤ ਵੀ ਠੀਕ ਠੀਕ ਆਹੋ।
ਮੇਨ ਗੱਲ ਆ ਮੁੰਡੇ ਦੀ, ਜਦੋਂ ਮੁੰਡਾ ਸਹਿਮਤ ਆ ਤੇ ਬਾਕੀਆਂ ਦੀ ਕੋਈ ਟੈਨਸ਼ਨ ਹੀ ਨਹੀਂ ਹੈਗੀ।
ਹਾਂ, ਤੇ ਕਹਿੰਦੇ ਰਹਿਣਾ ਤੇ ਉਹਨੇ ਉੱਥੇ ਹੀ ਆ ਨਾ, ਤੇ ਫਿਰ ਹਾਂ ਹਾਂ।
ਤੇ ਰਹਿਣਾ ਫਿਰ ਕੀ ਹੈ, ਜਦੋਂ ਅਗਲੇ ਜਿਹਨੇ ਵਿਆਹ ਕਰਾਉਣਾ ਵੀ ਰੱਖ ਹੀ ਲੈਣੀ ਉਹਨੇ।
ਉਹ ਤੇ ਬਹੁਤ ਗਰਮ ਹੀ, ਇੰਨੀਆਂ ਗੱਲਾਂ ਕਰਕੇ ਗਿਆ ਨਾ।
ਤਾਇਆ ਤਾਂ ਬੜਾ ਗੁੱਸੇ 'ਚ, ਮੈਨੂੰ ਤਾਂ ਐਂ ਹੋਣ ਡਿਆ ਵੀ ਸਾਹਿਬ ਵੀ ਭਾਵੇਂ ਗੁੱਸੇ 'ਚ ਹੀ ਹੋਏ।
ਉਹ ਕੋਈ ਗੱਲ ਨਹੀਂ ਜੋਤੀ ਦੀਦੀ, ਥੋੜੇ ਟਾਈਮ ਲਈ ਬੰਦੇ ਤੇ ਗੁੱਸਾ ਹੁੰਦਾ ਵੀ ਹੈ, ਕਿਉਂ ਗੁੱਸਾ ਹੋਵੇ ਕਿਉਂ ਨਾ, ਇੱਕਦਮ ਜਦੋਂ ਨਾ ਕਰਤੀ, ਇਸੇ ਮੂੰਹ ਨਾਲ ਆਪਣਾ ਰਿਸ਼ਤਾ ਮੰਗ ਲਿਆ, ਦੂਜੇ ਪਾਸੇ ਨਾ ਕਰਤੀ ਸੱਟ ਲੱਗਣ ਕਰਕੇ, ਤੇ ਬੰਦੇ ਨੂੰ ਗੁੱਸਾ ਆ ਵੀ ਜਾਂਦਾ ਹੀ ਆ।
ਕਹਿੰਦੇ ਮੈਨੂੰ ਉਦੋਂ ਕਿਉਂ ਨਹੀਂ ਸੱਦਿਆ ਜਦੋਂ ਉਹ ਆਏ ਸੀ, ਮੈਨੂੰ ਸੱਦਦੇ।
ਚੱਲ ਸੱਦਣਾ ਜ਼ਰੂਰੀ ਨਹੀਂ ਨਾ।
ਹਾਂ,
ਤੁਸੀਂ ਸਿਆਣੇ ਜੇ।
ਮੈਂ ਤਾਂ ਕਿਹਾ ਗੱਲ ਜ਼ਿਆਦਾ ਹੀ ਵਧਣੀ ਸੀ।
ਆਹੋ, ਤੇ ਗੱਲ ਵੱਧ ਹੀ ਜਾਣੀ।
ਆਵਾਜ਼
ਮੈਂ ਕਿਹਾ ਮੈਂ ਤਾਂ ਆਪ ਇੱਥੇ ਨਹੀਂ, ਮੈਂ ਤਾਂ ਉੱਧਰ ਕੋਠੀ ਵੱਲ ਸਫਾਈ ਕਰਨ ਡਈ ਸੀ, ਨਹੀਂ ਕਰ।
ਹੁਣ ਇਹ ਕਿ ਚੱਲ ਗਏ ਜਿਹਨਾਂ ਨੂੰ ਸੱਦ ਲੈਂਦੇ ਪਿਓ ਪੁੱਤਾਂ ਨੂੰ ਤੇ ਗੱਲ ਕਿੱਥੇ ਦੀ ਕਿੱਥੇ ਚੱਲ ਜਾਣੀ ਸੀ।
ਅੱਬੋ ਦੂਰ ਤੱਕ।
ਜੇ ਨਹੀਂ ਸੱਦਿਆ ਤੇ ਹੁਣ ਗੱਲ ਕਿਸੇ ਨਾ ਕਿਸੇ ਪਾਸੇ ਲੱਗ ਵੀ ਜਾਊਗੀ ਨਾ,
ਤੇ ਨਾਲੇ ਆਂਢ ਗੁਆਂਢ ਨੇ ਵੀ ਇਕੱਠਾ ਹੋਣਾ, ਇੱਕ ਦੀਆਂ ਵੀ ਦੋ ਬਣਾਉਣੀਆਂ ਸੀ।
ਤਮਾਸ਼ਾ ਬਣਨਾ ਸੀ ਲੋਕਾਂ ਦਾ।
ਵੀ ਪਤਾ ਨਹੀਂ ਕਿਹੜੀ ਗੱਲ ਹੋਈ, ਕੁੜੀ 'ਚ ਕੋਈ ਕਾਜ ਵਾ, ਕਿਉਂ ਜਵਾਬ ਦੇਣ ਦੇ, ਸੌ ਗੱਲਾਂ ਲੋਕਾਂ ਦੇ ਮੂੰਹ ਫੜ ਲੈਣੇ।
ਉਹੀ ਤੇ ਗੱਲ ਹੈ ਨਾ, ਹੁਣ ਬਸ ਇਹ ਕਿ ਚੱਲ ਹੁਣ ਬੰਦਿਆਂ ਤੱਕ ਨਹੀਂ ਗੱਲ ਗਈ, ਆਪੇ ਬਹਿ ਖਲੋ ਕੇ ਤੇ ਕਰ ਲੈਂਦੇ ਆ ਹੱਲ ਮਸਲਾ।
ਚਲੋ ਹੁਣ ਤਾਂ ਕੋਈ ਗੱਲ ਨਹੀਂ। ਹਾਂ, ਬਸ ਬਸ।
ਹੁਣ ਤਾਇਆ ਜੀ ਨੂੰ ਸਾਹਿਬ ਨੂੰ ਮਨਾਈਏ ਵੀ ਜ਼ਿਆਦਾ ਰੌਲੀ ਨਾ ਪਾਓ।
ਕੋਈ ਨੀ, ਪਿਆਰ ਨਾਲ ਹੀ ਮਨਾਵਾਂਗੇ ਨਾ, ਹੁਣ ਕਾਹਲੇ ਪਿਆਂ ਤੇ ਜੋਤੀ ਦੀ ਗੱਲ ਨਹੀਂ ਬਣਨੀ।
ਇਹ ਕੁੜੀ ਤਾਂ ਹੁਣ ਠੀਕ ਹੀ ਆ, ਹੁਣ ਅੱਗੇ ਨਾਲੋਂ ਕਿੰਨਾ ਫਰਕ ਵਾ।
ਚਲ ਕੋਈ ਨਹੀਂ, ਹੁਣ ਆਂਦੇ ਉਹ ਦਿਨ ਮਥਾ।
ਠੀਕ ਹੈ ਨਾ, ਅੱਜ ਦਿਨ ਹੋਰ ਕੱਲ ਹੋਰ, ਜੇ ਹੁਣ ਹੋਰ ਠੀਕ ਹੋ ਜਾਣਾ ਵਾ, ਉਹਨੇ ਏਦਾਂ ਥੋੜੀ ਰਹਿਣਾ ਵਾ। ਅੱਗੇ ਨਾਲ ਕਿੰਨਾ ਫਰਕ ਆ, ਜਦੋਂ ਦੀ ਵਿਆਹ ਦੀ ਤਰੀਕ ਤੇ ਪੱਕੀ ਕਰਨੀ ਉਦੋਂ ਤੱਕ ਹੋਰ ਫਰਕ ਪੈ ਜਾਣਾ ਵਾ।
ਹਾਂ ਹਾਂ, ਆ ਜਾਣਾ ਰਮਾਨ ਉਹਨੇ ਤੈਨੂੰ ਬਹੁਤ ਸੋਹਣਾ।
ਮੈਨੂੰ ਤਾਂ ਪਰ ਨਾ ਮਾਸੀ ਦੀ ਸਮਝ ਨਹੀਂ ਆਉਂਦੀ ਵੀ ਇੰਨੀ ਚੰਗੀ ਕੁੜੀ ਤੇ ਜਵਾਬ ਕਿਉਂ ਦੇਣ ਡਈ।
ਆਹੋ,
ਉਹ ਮਾਸੀ ਦੀ ਪਤਾ ਕੀ ਗੱਲ ਆ, ਮਾਸੀ ਨੂੰ ਇਹ ਆ ਕਿ ਸੱਟ ਲੱਗ ਗਈ ਆ ਤੇ ਪਤਾ ਨਹੀਂ ਮਨਪ੍ਰੀਤ ਨੂੰ ਫਰਕ ਪੈਣਾ ਕਿ ਨਹੀਂ ਪੈਣਾ।
ਇਹ ਪੈਣਾ ਹੈ ਕਿ ਨਹੀਂ ਪੈਣਾ, ਕਿ ਆਂਦੇ ਤੇ ਲੰਗੜੀ ਤੁਰੀ ਫਿਰੂਗੀ।
ਗੱਲ ਇਹੋ ਹੀ ਆ, ਹੋਰ ਕੋਈ ਗੱਲ ਨਹੀਂ ਹੈਗੀ।
ਜਾਂ ਤਾਂ ਉਹਨੂੰ ਹੋਰ ਕਿਸੇ ਲਾਲਚ ਚ ਆ ਗਈ, ਕਿਸੇ ਵੱਡੇ ਘਰ ਦਾ ਦੱਸ ਪੈਣ ਡਈ ਹੋਣੀ, ਤਾਂ ਹੋ ਗਿਆ ਉਹਨੂੰ ਵੀ ਮੈਂ ਹੋਰ ਕਿਤੇ ਮੰਗ ਲਾਂ ਮੁੰਡਾ।
ਇਹ ਵੀ ਤੁਹਾਡੀ ਗੱਲ ਸਹੀ ਹੈ, ਹੋ ਵੀ ਸਕਦਾ ਵਾ, ਬੰਦੇ ਵਿੱਚ ਲਾਲਚ ਵੀ ਤੇ ਆ ਹੀ ਜਾਂਦਾ ਵਾ।
ਜਦੋਂ ਮੁੰਡਾ ਆਂਦਾ ਮੈਂ ਉੱਥੇ ਕਰਾਉਣਾ ਵਾ, ਸਾਰੀ ਮੁੰਡੇ ਦੀ ਗੱਲ ਆ।
ਬਸ ਅਸੀਂ ਮਾਸੀ ਨੂੰ ਕੀ ਕਹਿਣਾ ਵਾ, ਸਾਨੂੰ ਮਾਸੀ ਦਾ ਤਾਂ ਕੋਈ ਮਤਲਬ ਨਹੀਂ ਹੈਗਾ ਜੋਤੀ ਦੀਦੀ।
ਅਸੀਂ ਮਾਸੀ ਨੂੰ ਕੀ ਕਹਿਣਾ ਅਸੀਂ ਤੇ ਆਹ ਆ ਆ
ਛੁੱਟ ਜੇ ਤੇ ਛੁੱਟ ਜੇ ਮੰਮੀ, ਅਸੀਂ ਕਰਨਾ ਉੱਥੇ ਹੀ ਇਹ ਰਿਸ਼ਤਾ, ਇਹ ਭਾਵੇਂ ਛੋਟੀ ਹੀ ਹੈ ਸਾਡੇ ਤੋਂ।
ਤੇ ਬਾਕੀ ਰਹੀ ਗੱਲ ਮੰਮੀ, ਅੱਗੇ ਮਾਸੀ ਨੂੰ ਕਿੰਨਾ ਕੁ ਵਰਤਣ ਡੇ ਸੀਗਾ।
ਅੱਗੇ ਕਿਹੜਾ ਮਿਲਦੀ ਇੰਨਾ, ਮੇਰੀ ਜਾਨ ਦੀ ਜੁੱਤੀ ਮਾਸੀ ਨਹੀਂ ਮਿਲਦੀ ਤੇ ਨਾ ਮਿਲੇ ਆ।
ਤੁਹਾਡੇ ਕਰਕੇ ਤਾਂ ਅਸੀਂ ਮਿਲਣਾ ਵਰਤਣਾ ਵਾ, ਜੇ ਤੁਹਾਡੀ ਭੈਣ ਨਾਲ ਤੁਹਾਨੂੰ ਮਤਲਬ ਤਾਂ ਅਸੀਂ ਕਾਹਤੋਂ ਮਿਲਣਾ ਵਰਤਣਾ ਫਿਰ?
ਬਸ ਨਹੀਂ ਠੀਕ ਆ।
ਸਹੀ ਗੱਲ ਆ, ਇੰਨੇ ਚਿਰਾਂ ਦਾ ਮਾਸੀ ਨੂੰ ਸਾਡਾ ਚੇਤਾ ਨਹੀਂ ਆਇਆ।
ਨਾ ਆਉਂਦੀ ਹੈ ਇੱਥੇ ਤੇ ਨਾ ਅੰਤਰ ਬਾਜੀ ਲਾਉਂਦੀ
ਅਸੀਂ ਆਪਣੀ ਧੀ ਨੂੰ ਮਿਲਣਾ ਵਾ, ਉਹਨੂੰ ਥੋੜਾ ਮਿਲਣਾ ਵਾ।
ਬਸ
ਕੁੜੀ ਨੂੰ, ਮੈਂ ਬਾਜੀ ਲਾ ਗਈ ਜੇ।
ਆ ਆਪਣੀ ਧੀ ਕੋਲ ਜਾਇਆ ਕਰਾਂਗੇ, ਆਇਆ ਕਰਾਂਗੇ।
ਜੋਤੀ ਦੀਦੀ ਇੰਨੀ ਗੱਲ ਨਾ ਕਹੋ ਕਿ ਕੁੜੀ ਨੂੰ ਬੱਜ ਲੱਗ ਗਈ ਹੈ। ਕਾਹਦਾ ਬੱਜ ਲੱਗ ਗਿਆ ਵਾ? ਬੱਜ ਤਾਂ ਹੁੰਦਾ ਜੇ ਵਿਆਹ ਉੱਥੇ ਨਾ ਹੋਏ, ਵਿਆਹ ਤਾਂ ਉੱਥੇ ਹੋ ਹੀ ਜਾਣਾ ਹੁਣ ਉਹਦਾ।
ਆ ਜਦੋਂ ਮੁੰਡਾ ਸਹਿਮਤ ਹੋਰ ਸਭ ਗੱਲਾਂ ਵਿੱਚ ਆ ਜਾਣੀਆਂ ਸਭ ਕੁਝ।
ਹਾਂ, ਬੱਜ ਬੁੱਝ ਇੰਨੀ ਗੱਲ ਕਿਸੇ ਸਾਹਮਣੇ ਨਾ
ਆਹੋ
ਪਰ ਇੰਨਾ
ਕਿਹੋ।
ਆਹੋ,
ਲੱਗਦੀ ਨੀ ਵੀ ਮਾਸੀ ਏਦਾਂ ਤੇਜ਼ ਹੋ ਗਈ ਹੁਣ ਜਿੱਦਾਂ ਦਾ ਕਰਨੀ ਆ।
ਉਹ ਕੁਝ ਨਾ ਪੁੱਛੋ,
ਕਹਿੰਦੇ ਨਾ ਗਿਰਗਟ ਦਾ ਰੰਗ ਰੰਗ ਬਦਲਦੀ, ਗਿਰਗਟ ਵਾਂਗ ਰੰਗ ਹੀ ਬਦਲਦੀ ਆ।
ਅੱਜ ਕੱਲ ਬੰਦੇ ਦਾ ਘੜੀ ਦਾ ਨਹੀਂ ਪਤਾ ਲੱਗਦਾ, ਘੜੀ ਚ ਕੀ ਕਹਿੰਦੇ ਸੋਨਾ ਤੇ ਘੜੀ ਚ ਮਾਸਾ, ਉਹ ਹਿਸਾਬ ਹੁੰਦਾ ਵਾ।
ਬਸ ਬਸ ਇਹੋ ਗੱਲ ਕਿ
ਉਹ ਮਾਹੌਲ ਚੱਲ ਵੇਖ ਕੇ ਤੇ ਉਹਨਾਂ ਦਾ ਮੂਡ।
ਚੱਲ ਜੇ ਮਨਜੋਤ ਭਾਜੀ ਰਾਜੀ ਫਿਰ ਨੀ ਕੋਈ ਕੁਛ ਵੀ ਕਰ ਸਕਦਾ।
ਕੋਈ ਗੱਲ ਹੀ ਨਹੀਂ।
ਚਲੋ ਕੋਈ ਨੀ, ਤੁਸੀਂ ਕਰੋ ਆਪਣਾ ਕੰਮ ਕੁਮ ਜਾ ਕੇ, ਤੁਸੀਂ ਕਾਹਤੋਂ ਟੈਨਸ਼ਨ ਲੈਂਦੇ ਹੁਣ?
ਹਾਂ
ਉਹਨਾਂ ਨੇ ਸਲਾਹ ਕਰਦੇ ਆ ਬਹਿ ਕੇ ਕੀ ਆਂਦੇ ਭਲਾ ਤਾਇਆ ਤੇ ਸਾਹਿਬ।
ਹਾਂ, ਆਪਦੇ ਦਿਨ ਦੁਨ ਮੇਥੇ ਲੈਨੇ, ਕੋਈ ਗੱਲ ਨਹੀਂ। ਆਹੋ ਹਾਂ
ਕਿਸੇ ਤਰੀਕੇ ਨਾਲ ਹੀ ਗੱਲ ਕਰਿਓ ਹੁਣ, ਸਿੱਧੀਆਂ ਗਵਾਟੀਆਂ ਗੱਲਾਂ ਨਾ ਮਾਰਿਓ।
ਤੇ ਮਨਜੋਤ ਭਾਜੀ ਕੀ ਕਹਿੰਦੇ, ਸਾਡੇ ਤਿਆਰੀ ਪੂਰੀ?
ਆਂਦੇ ਸਾਡੇ ਤਿਆਰੀ ਆ ਭਾਬੀ ਜੀ, ਤੁਸੀਂ ਇੱਧਰ ਸਲਾਹ ਬਾਤ ਕਰੋ ਤੇ ਤਰੀਕ ਪੱਕੀ ਕਰੋ ਬਸ।
ਤੂੰ ਕਹਿੰਦੀ ਨਾ ਚੁੰਨੀ ਚੜਾ ਚੁੰਨੀ ਚੜਾ ਚੁੰਨੀ
ਉਹ ਤੇ ਵੈਸੇ ਡੇ ਸੀ ਕਿ ਚੁੰਨੀ ਚੜਾਈ ਕਰਨਾ ਵਾ, ਤੇ ਮੈਂ ਕਿਹਾ ਚੱਲ ਚੁੰਨੀ ਚੜਾ ਤੇ ਕਰਨਾ ਹੀ ਕਰਨਾ, ਮੈਂ ਕਿਹਾ ਚਾਹ ਪਾਣੀ ਦੀ ਘੁੱਟ ਪਿਉਣਾ ਤੇ
ਨਾ ਦਾ ਹੀ ਚੁੰਨੀ ਚੜਾ ਹੁੰਦਾ, ਖਰਚਾ ਤਾਂ ਪੂਰਾ ਕਰਨਾ ਹੀ
ਹੁੰਦਾ ਹੀ ਆ ਨਾ, ਤੇ ਫਿਰ
ਹਾਂ
ਕਰਨਾ ਵਾ ਕਿ ਐਵੇਂ
ਅਗਲੇ ਦੇ ਨਾਲ ਕਹਿੰਦੇ ਹੀ ਆ ਕਿ ਚੁੰਨੀ ਚੜਾਈ ਕਰਨਾ ਵਾ,
ਮੁੰਡੇ ਵਾਲਿਆਂ ਤਾਂ ਕਹਿਣਾ ਹੀ ਆ,
ਆਹੋ, ਉਹਨਾਂ ਦਾ ਕਹਿਣਾ ਹੀ ਕਹਿਣਾ ਵਾ, ਆਪ ਸਭ ਕੁਝ ਕਰਨਾ ਪੈਣਾ ਵਾ।
ਤੇ ਆਪਣਾ ਤਾਂ ਕੋਈ ਫਰਜ਼ ਹੁੰਦਾ ਹੀ ਆ।
ਨਾਲੇ ਉਹ ਤਾਂ ਉਹਨਾਂ ਨੇ ਮੁੰਡਾ ਵਿਆਹੁਣਾ, ਹੋਰ ਕਿਹੜਾ ਕਿ ਉਹਨਾਂ ਦੇ ਹੈਗੇ।
ਚੱਲ ਕੋਈ ਨਹੀਂ।
ਤੁਹਾਡੇ ਕੋਲ ਤੇ ਇੱਕੋ ਇੱਕੋ ਹੀ ਆ, ਅਸੀਂ ਕਿੰਨੀਆਂ ਕੁ ਵਿਆਹੁਣੀਆਂ ਵਾ।
ਉਹੀ ਤੇ ਨਹੀਂ, ਉਹਨਾਂ ਨੂੰ ਕਿਹਾ ਅਸੀਂ ਗੱਜ ਵੱਜ ਕੇ ਕਰਾਂਗੇ।
ਹੂੰ
ਚੱਲ ਇੰਨਾ ਗੱਜ ਵੱਜ ਕੇ ਕੀ ਕਰਨਾ ਵਾ ਹੁਣ, ਮਾੜਾ ਮੋਟਾ ਚੱਲ ਇੱਕ ਬੰਦਾ ਕਰਨਾ, ਮਾਸੀ ਦਾ ਪਤਾ ਹੀ ਨਾ ਫਿਰ ਜ਼ਿਆਦਾ ਲੰਮਾ ਚੌੜਾ ਕੰਮ ਪੈ ਗਿਆ ਤੇ ਫੇਰ ਨੀ ਉਹਨੇ ਸਿਰੇ ਚੜਨ ਦੇਣਾ।
ਹੂੰ। ਨਾ ਜਿਹੜਾ ਕੰਮ ਹੋ ਜਾਏ ਉਹ ਚੰਗਾ ਵਾ।
ਉਹ ਚੰਗਾ, ਉਹਦੇ ਨਾਲ ਦੀ ਰੀਸ ਨਹੀਂ ਹੈਗੀ।
ਬਸ ਬਸ, ਹਾਂ, ਚਲ ਆ ਜਾਓ।
ਚਲ ਆ ਜਾਓ ਹੁਣ।
ਇਹ ਮਾਈ ਬੁੱਢਾ ਨਾ ਕੋਈ ਪੰਗਾ ਪਾਈ ਜਾਂਦੇ ਪਾਈ ਜਾਂਦੇ, ਲੈ ਵੀ ਇਹਨਾਂ ਨੂੰ ਪਤਾ ਨੀ ਕੀ ਹੋਣ ਡਿਆ ਵਾ। ਮੰਨ ਜਾਣਗੇ ਵੀ ਇਹਨਾਂ ਨੂੰ ਸਮਝ ਨਹੀਂ ਲੱਗਣ ਡਈ ਮੈਂ ਕੀ ਕਵਾਂ ਇਹਨਾਂ ਨੂੰ, ਤੇ ਹੈ ਤੇ ਮੇਰੇ ਮਾਂ ਪਿਓ ਆ। ਚੱਲ ਵੇਹਨਾ ਵਾਂ ਉਹਨਾਂ ਦੀ ਗਾੜੀ ਗੂੜੀ, 10,000 ਮੂੰਹ ਬਣਾ ਕੇ ਫਿਰਦਾ ਵਾਂ ਤੇ ਕੀ ਵਾਸ ਔਰ ਲੈਣਾ ਇਹਨਾਂ ਦੀ। ਆੜੂ ਪੱਕੇ ਜੀਅ ਨਹੀਂ ਕਰਨ ਡਿਆ ਖਾਣ ਨੂੰ।
ਮੋਟੋ ਮੈਨੂੰ ਕਰ ਲੈਂਦੇ ਇੱਕ ਵਾਰੀ ਫੋਨ।
ਜਾਗਾ ਤੇਰੀ ਤੇ ਇੱਕੋ ਹੀ ਗੱਲ ਵਾ।
ਮੈਨੂੰ ਨਹੀਂ ਤਾਂ ਹੋਰ ਤਰ੍ਹਾਂ ਹੁੰਦਾ ਜਿਹੜਾ।
ਲਾ ਮੇਰੇ
ਡੈਡੀ ਆ ਵੇਖ ਲੋ, ਕਹੀ ਜਾਂਦਾ ਮੈਂ ਫੋਨ ਕਰਦਾ ਉੱਥੇ, ਫੋਨ ਕਰਦਾ ਹਾਂ, ਪਤਾ ਨਹੀਂ ਕੀ ਤੁਸੀਂ।
ਨਹੀਂ ਫੋਨ ਕੀ ਕਰਨਾ, ਮੈਂ ਆ ਵੀ ਜਾਣਾ ਉੱਥੇ।
ਆਹ ਡੈਡੀ ਰਹਿਣ ਦੋਗਾ, ਦੱਸ ਤੇ ਗਈ ਹੈ ਉਹਦੀ ਭੂਆ ਵੀ ਉਹ ਮੰਨਦਾ ਵਾ ਤੇ ਉਹ ਤੇ ਮੰਮੀ ਡੈਡੀ ਨਹੀਂ ਮੰਨਦੇ ਤੇ ਤੁਸੀਂ ਕਰੋ ਤਿਆਰੀਆਂ।
ਉਹਨਾਂ ਦਾ ਰੋਜ਼ ਉਹ ਪੁੱਤ ਮੁੜ ਕੇ ਫੇਰ ਉਹਦੇ ਮੰਮੀ ਡੈਡੀ ਫੇਰ ਅੱਗੇ ਵਿਆਹ ਤੋਂ ਬਾਅਦ ਖਲਰ ਪਾਉਣਗੇ, ਗੱਲ ਤਾਂ ਕਰਨੀ ਪੈਣੀ ਆ ਕਿ ਨਹੀਂ ਉਹਨਾਂ ਨਾਲ। ਤੇ ਚਾਹੇ ਫੇਰ ਉਹਨਾਂ ਨੂੰ ਸੱਦ ਕੇ, ਉਹਦੀ ਭੈਣ ਨੂੰ ਸੱਦ ਕੇ ਤੇ ਉਹਦੇ ਨਾਲ ਗੱਲ ਕਰ ਲਓ ਵੀ ਅਸੀਂ ਤਿਆਰੀ ਕਰਦੇ ਹਾਂ, ਕੱਲ ਨੂੰ ਗੱਲਬਾਤ ਹੋ ਗਈ ਤੇ ਜ਼ਿੰਮੇਵਾਰੀ ਤੇਰੀ ਹੈ।
ਰਹਿਣਾ ਤੂੰ ਉਹਨਾਂ ਨਾਲ ਹੀ ਆ।
ਵੀ ਅੱਗੇ ਵੀ ਇੱਕ
ਮੈਂ ਕਹਿੰਦੀ ਐਵੇਂ ਗੁੱਸੇ 'ਚ ਜਾਓਗੇ, ਉਹਨਾਂ ਦਾ ਨੁਕਸਾਨ ਕਰੋਗੇ, ਆਪਣਾ ਕਰੋਗੇ ਨਾਲੇ।
ਉਹ ਚੱਲ ਉਹ ਤੇ ਗੱਲ ਤੇਰੀ ਠੀਕ ਵਾ, ਹੁਣ ਗੁੱਸੇ ਦੇ ਵਿੱਚ ਕੀ ਪਤਾ ਕੀ ਹੋ ਜਾਣਾ ਹੁੰਦਾ ਵਾ। ਹੈਂ।
ਉਹ ਤਾਂ ਹੀ ਤੇ ਮੈਨੂੰ ਫਿਰ ਘਰੇ ਬੈਠੀ ਨੂੰ ਟੈਨਸ਼ਨ ਹੋਈ ਜਾਣੀ ਆ। ਇਹਨੂੰ ਤੇ ਫਿਰ ਨਾ ਨਾ ਹੀ ਤੁਸੀਂ ਖੜਿਓ ਫਿਰ, ਜੇ ਜਾਣਾ ਵਾ ਤੇ ਫਿਰ ਜਾਂ ਏਦਾਂ ਕਰੋ ਵੀ ਚਾਚੀ ਨੂੰ ਨਾਲ ਖੜੋ ਤੁਸੀਂ।
ਤੇ ਗੱਲ ਇੱਕ ਬੰਨੇ ਲਾ ਕੇ ਆਇਓ, ਲਾ ਕੇ ਆਇਓ, ਲਾ ਕੇ ਆਇਓ।